ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਦਾ ਬੜਾ ਜ਼ੋਰ ਆ ਜੀ, ਤੇ ਅੱਜ ਕੱਲ੍ਹ ਸਾਰੀਆਂ ਪਾਰਟੀਆਂ ਆਪੋ ਆਪਣਾ ਬੜਾ ਜ਼ੋਰ ਲਾਉਣ ਡੀਆਂ। ਆਪਣੇ ਆਪ ਨੂੰ ਸਾਰੇ ਹੀ ਇਹ ਕਹਿੰਦੇ ਵੀ ਅਸੀਂ ਬੜੇ ਧਰਮੀ ਆ, ਪਰ ਪਬਲਿਕ ਬੜੀ ਸਿਆਣੀ ਹੋ ਗਈ ਆ ਹੁਣ, ਪੜ੍ਹੇ ਲਿਖੇ ਨੇ ਲੋਕ, ਪਰ ਫੇਰ ਵੀ ਕਈ ਜਿਹੜੇ ਨੇ ਉਹਨਾਂ ਦੇ ਕਾਬੂ ਆ ਹੀ ਜਾਂਦੇ ਨੇ। ਚੋਣਾਂ ਦਾ ਮੌਸਮ ਆਇਆ, ਚੋਣਾਂ ਦਾ ਮੌਸਮ ਆਇਆ, ਰੰਗ ਚੁਣਾਵੀ ਚੜ੍ਹਿਆ ਏ। ਦਲ ਬਦਲੀ ਸਾਡੇ ਲੀਡਰ, ਦਲ ਬਦਲੀ ਸਾਡੇ ਲੀਡਰ, ਕਰ ਗਏ ਕੀ ਦੋ ਮੂੰਹਾਂ ਲੜਿਆ ਏ। ਸਮਝ ਨਾ ਸਾਨੂੰ ਆਵੇ ਲੋਕੋ, ਸਾਰੇ ਚੋਰ ਲੁਟੇਰੇ ਨੇ। ਹੱਥੀਂ ਝੁੱਗਾ ਚੌੜ ਕਰਕੇ ਸਾਨੂੰ ਦਿਨੇ ਵਿਖਾਉਂਦੇ ਤਾਰੇ ਨੇ। ਮੋਦੀ ਸਾਡਾ ਕੀ ਲੱਗਦਾ ਏ, ਮੋਦੀ ਸਾਡਾ ਕੀ ਲੱਗਦਾ ਏ, ਸਭ ਗੋਦੀ ਮੀਡੀਆ ਜਾਣੇ। ਮਸੰਦ ਨੇ ਸਾਡੇ ਜੜ੍ਹੀਂ ਆ ਬੈਠੇ, ਬਸ ਵਕਤ ਹੀ ਜਾਣੇ ਭਾਣੇ। ਕਹਿੰਦੇ ਹਾਂ ਅਸੀਂ ਪੰਜਾਬੀ ਬਣੋ, ਕਹਿੰਦੇ ਹਾਂ ਅਸੀਂ ਪੰਜਾਬੀ ਬਣੋ, ਪੰਜਾਬੀ ਪੰਜਾਬੀ ਲਈ ਜੇ ਸੋਚੋ। ਪਾਟਣ ਤੇ ਆਇਆ ਹੈ ਜਿਹੜਾ, ਹੁਣ ਭਰਿਆ ਗੀਸਾ ਬੋਚੋ। ਟਹਿਣੀ ਕਦੇ ਨਾ ਰੁੱਖੀ ਬੈਠੇ, ਕਦੇ ਬਾਜ ਨਾ ਬੈਠੇ ਧਰਤੀ। ਵੀਰ ਵਾਲੀਆ ਮਰ ਕੇ ਜਿਊਣਾ, ਕੁਦਰਤ ਕੈਸੀ ਵਰਤੀ, ਕੁਦਰਤ ਕੈਸੀ ਵਰਤੀ। ਸੁਰਜੀਤ ਸਿੰਘ ਵੀ ਸੱਚ ਆਖਦਾ, ਕੁਦਰਤ ਕੈਸੀ ਵਰਤੀ ਬੇਲੀਆ, ਕੁਦਰਤ ਕੈਸੀ ਵਰਤੀ ਬੇਲੀਆ, ਕੁਦਰਤ ਕੈਸੀ ਵਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।